Bhagwant Mann ਕਹਿੰਦੇ ਹੁੰਦੇ ਸੀ ਕਿ ਧਰਨਿਆਂ ਦੇ ਵਿੱਚ ਆ ਕੇ, ਸਾਡੇ ਹੀ ਧਰਨਿਆਂ 'ਚ ਆਉਂਦੇ ਹੁੰਦੇ ਸੀ ਨਾ, ਇਹੀ ਆਮ ਲੋਕਾਂ ਦੇ ਸਿੱਖਾਂ ਦੇ ਧਰਨਿਆਂ 'ਚ ਹੀ ਆ ਕੇ ਕਹਿੰਦੇ ਹੁੰਦੇ ਸੀ ਨਾ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਪਾਵਰ ਬਖਸ਼ਣ। ਤੇ ਅੱਜ ਗੁਰੂ ਸਾਹਿਬ ਨੇ ਤਾਂ ਕਿਰਪਾ ਕਰਤੀ, ਪਾਵਰ ਬਖਸ਼ਤੀ, ਪਰ ਤੁਸੀਂ ਉਸ ਦੇ ਉੱਤੇ ਕੀ ਕੀਤਾ? ਅਰਵਿੰਦ ਕੇਜਰੀਵਾਲ ਉਹ ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਉਤਰਨ ਸਾਰ ਕਹਿੰਦੇ ਆ ਵੀ ਸਾਡਾ ਪਹਿਲਾ ਮਸਲਾ ਹੋਊਗਾ 24 ਘੰਟਿਆਂ ਦੇ ਵਿੱਚ ਬੇਅਦਬੀ ਵਾਲੇ ਦੋਸ਼ੀਆਂ ਤੇ ਕਾਰਵਾਈ ਹੋਊਗੀ। ਪਰ ਮੈਨੂੰ ਲੱਗਦਾ ਉਹਨਾਂ ਨੇ 24 ਘੰਟਿਆਂ 'ਚ ਇਹ ਡਿਸੀਜਨ ਲਿਆ ਹੋਣਾ ਕਿ ਬੇਅਦਬੀ ਵਾਲੇ ਕਿਸੇ ਵੀ ਬੰਦੇ ਤੇ ਕਾਰਵਾਈ ਨਹੀਂ ਕਰਨੀ।
ਸਰ, ਕੀ ਲੱਗਦਾ ਹੈ ਕਿ ਪ੍ਰਦੀਪ ਕਲੇਰ ਦਾ ਇਹੋ ਜਿਹੇ ਟਾਈਮ 'ਚ ਇੰਟਰਵਿਊ ਆਣਾ ਕਿਤੇ ਨਾ ਕਿਤੇ ਜਿਹੜਾ ਸਿਆਸੀ ਪਾਰਟੀਆਂ ਨੂੰ ਆਪਣਾ ਰਾਜਨੀਤਿਕ ਫਾਇਦਾ ਲੈਣ ਦੀ ਜਿਹੜੀ ਤਾਕ ਹੈ, ਉਹ ਨਜ਼ਰ ਆ ਰਹੀ ਹੈ?
ਨਹੀਂ, ਦੇਖੋ, ਬਾਈ ਨੇ ਜਿਵੇਂ ਕਿਹਾ ਨਾ ਸੁਖਦੇਵ ਨੇ ਪਹਿਲਾਂ ਬਈ ਜਿਹੜੀ ਪ੍ਰਦੀਪ ਦੀ ਇੰਟਰਵਿਊ ਆ, ਉਹ ਸਾਡਾ ਏਜੰਡਾ ਨਹੀਂ ਹੈ। ਗੱਲ ਇਹ ਹੈ ਕਿ ਪ੍ਰਦੀਪ ਦੀ ਇੰਟਰਵਿਊ ਦੇ ਉੱਤੋਂ ਤੁਸੀਂ ਤੱਥ ਕੀ ਕੱਢ ਕੇ ਲੈ ਕੇ ਆ ਰਹੇ ਹੋ? ਤੁਸੀਂ ਲੈ ਕੇ ਆ ਰਹੇ ਹੋ ਇੱਕ ਮਾਫੀ, ਉਹ ਇੱਕ ਸਿੱਖਾਂ ਦਾ ਮਸਲਾ ਸਿੱਖਾਂ ਦੇ ਸੁਪਰੀਮ ਦੇ ਵਿੱਚ ਪਿਆ, ਅਕਾਲ ਤਖਤ ਸਾਹਿਬ ਦੇ ਉੱਤੇ ਹੈ। ਉਹ ਆਉਣ ਵਾਲੇ 5-10 ਦਿਨਾਂ ਦੇ ਵਿੱਚ ਜਦੋਂ ਉਹਦਾ ਫੈਸਲਾ ਆਉਂਦਾ, ਉਹ ਸਿੱਖਾਂ ਨੂੰ ਪ੍ਰਵਾਨ ਕਿਸ ਤਰੀਕੇ 'ਚ ਕਰਦੇ ਆ, ਕਿਵੇਂ, ਉਹ ਬਾਅਦ ਦੇ ਮਸਲੇ ਆ। ਪਰ ਗੱਲ ਇਹ ਆ ਕਿ ਜਦੋਂ ਸਟਾਰਟਿੰਗ 'ਚ ਕਹਿੰਦਾ ਵੀ ਜਦੋਂ ਉਹਨੂੰ ਪੱਤਰਕਾਰ ਪੁੱਛਦੇ ਨੇ ਵੀ ਭਾਈ ਤੂੰ ਕਿੱਥੇ ਸੀ, ਉਹ ਕਹਿੰਦਾ ਮੈਂ ਘਰੇ ਸੀ। ਤੁਸੀਂ ਕਹਿੰਦੇ ਭਗੌੜਾ, ਉਹ ਕਹਿੰਦਾ ਮੈਂ ਘਰੇ ਆ। ਕਹਿੰਦੇ ਵੀ ਕੀ ਕੰਮ ਕਰਦੇ ਆ? ਕਹਿੰਦਾ ਮੈਂ ਉਹੀ ਆਪਦਾ ਰੂਟੀਨ ਵਰਕ ਕਰਦਾ ਜਿਹੜਾ ਮੈਂ ਅੱਗੇ ਕਰਦਾ ਸੀਗਾ। ਮੈਂ ਪੰਜਾਬ ਵੀ ਜਾਂਦਾ, ਮੈਂ ਹਰਿਆਣੇ ਵੀ, ਮੈਂ ਆਸੇ-ਪਾਸੇ ਅਦਰ ਸਟੇਟ ਵੀ ਜਾਂਦਾ, ਮੈਂ ਫਲਾਈ ਵੀ ਕਰਦਾ। ਸਭ ਤੋਂ ਵੱਡੀ ਗੱਲ ਤਾਂ ਇਹ ਆ। ਤੇ ਸਾਡੇ ਇੱਥੇ ਇੱਕ ਮਤਲਬ ਨਾਰਮਲ ਜਿਹੀ FIR ਹੋ ਜਾਵੇ ਕਿਸੇ ਆਮ, ਤੇ ਉਹਦੇ ਤੇ ਵੀ LOC ਜਾਰੀ ਕਰ ਦਿੰਦੇ ਆ, ਵੀ ਲੋਕਾਂ ਨੋਟਿਸ ਜਾਰੀ ਕਰ ਦਿੰਦੇ ਆ ਵੀ ਇਹ ਨਹੀਂ ਬਾਹਰ ਜਾ ਸਕਦਾ। ਉਹ ਕਹਿੰਦਾ ਮੈਂ ਫਲਾਈ ਕਰਦਾ, ਮੈਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਆਪਦੀ ਓਰੀਜਨਲ ਆਇਡੈਂਟੀਟੀ ਤੋਂ ਫਲਾਈ ਕਰਦਾ। ਤਾਂ ਫਿਰ ਅਸੀਂ ਕਿੱਥੇ ਖੜੇ ਆ? ਕਾਨੂੰਨ ਤੁਹਾਡਾ ਕਿੱਥੇ ਖੜਾ? ਤੁਹਾਡਾ ਕਾਨੂੰਨ ਸੁਪਰੀਮੋ ਹੋ ਗਿਆ ਤੁਹਾਡਾ ਕਿ ਸੀਐਮ ਹੋ ਗਿਆ? ਸੋ ਚੈਲੰਜ ਕਰਦਾ ਤੁਹਾਨੂੰ, ਆਪਦੇ ਘਰੇ ਬੈਠਾ ਰਿਹਾ, ਤੁਸੀਂ ਉਹਨੂੰ ਫੜ ਨਹੀਂ ਸਕੇ। ਉਸੇ ਤਰ੍ਹਾਂ ਹੀ ਉਹ ਪਿਛਲੇ 6 ਸਾਲ ਦਾ ਭਗੌੜਾ ਕਰਾਰ ਰਹਿ ਗਿਆ। ਇਹ ਕੀ ਲੋਕਾਂ 'ਚ ਵਿੱਚ ਪਰਸੂਟ ਕਰ ਰਹੇ ਆ ਕਿ ਮਾਫੀ ਫਲਾਨਾ ਮਾਫੀ ਸ਼ਬਦ ਇੱਕ ਬੇਅਦਬੀ ਤੋਂ ਪਹਿਲਾਂ ਦਾ ਕਿੱਸਾ, ਬੇਅਦਬੀ ਹੋਣ ਤੋਂ ਬਾਅਦ ਤੁਸੀਂ ਸਰਕਾਰ ਬਣਾ, ਤੁਸੀਂ ਇਹ ਕਹਿ ਕੇ ਤਾਂ ਨਹੀਂ ਲੋਕਾਂ ਨੂੰ ਸਰਕਾਰ ਬਣਾਈ ਕਿ ਅਸੀਂ ਮਾਫੀ ਵਾਲਾ ਬੰਦਾ ਕੱਢ ਦਿਆਂਗੇ ਬਈ ਕਿਹਨੇ ਕਿਹਨੇ ਦਵਾਈ ਹੈ। ਤੁਸੀਂ ਸਰਕਾਰ ਇਹ ਕਹਿ ਕੇ ਬਣਵਾਈ ਹੈ ਕਿ ਬੇਅਦਬੀ ਕਰਨ ਵਾਲੇ, ਬੇਅਦਬੀ ਕਰਾਉਣ ਵਾਲੇ ਤੇ ਬੇਅਦਬੀ ਦੇ ਵਿੱਚ ਜਿਨ੍ਹਾਂ ਦੀ ਇਨਵੋਲਵਮੈਂਟ ਆ, ਉਹਨਾਂ ਦੀ ਸਾਰਿਆਂ ਦੇ ਉੱਤੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਇਹ ਤਾਂ ਕਰਨੀ ਕੀ ਸੀ, ਸਰਸੇ ਵਾਲਾ ਨਾਮਜ਼ਦ ਕੀਤਾ ਹੋਇਆ ਤੇ ਸਰਸੇ ਵਾਲੇ ਤੇ ਰੋਕ ਇਸ ਸਰਕਾਰ ਦੇ ਵਿੱਚ ਲਈ ਹੈ, 2023 ਦੇ ਵਿੱਚ ਲੱਗੀ ਹੈ, 22 ਦੇ ਵਿੱਚ ਸਰਕਾਰ ਬਣਦੀ ਹੈ। ਸੋ ਗੱਲ ਇਹ ਸਮਝ ਲੈਣੀ ਚਾਹੀਦੀ ਹੈ ਸਾਨੂੰ ਕਿ ਪੋਲੀਟੀਕਲ ਲੋਕ ਤੁਹਾਨੂੰ ਉਲਝਾ ਕਿੱਧਰ ਰਹੇ ਆ। ਸਿੱਖਾਂ ਦੇ ਸੈਂਟੀਮੈਂਟਲ ਦੇ ਵਿੱਚ ਤੁਹਾਨੂੰ ਉਲਝਾ ਕੇ ਮਾਫੀ ਵਾਲੀ ਗੱਲ ਨੂੰ ਇੰਨਾ ਕੁ ਉਭਾਰ ਦਿੱਤਾ ਕਿ ਹਰ ਇੱਕ ਸਿੱਖ ਸੋਚਦਾ ਕਿ ਯਾਰ ਫਲਾਣੇ ਨੇ ਗਲਤ ਕੀਤਾ, ਪਰ ਸਰਕਾਰ ਵੀ ਤਾਂ ਉਹਦੇ ਨਾਲ ਉਦੋਂ ਵੱਡਾ ਗਲਤ ਕਰ ਰਹੀ ਹੈ ਨਾ, ਉਹਨੂੰ ਬਚਾ ਰਹੀ ਹੈ, ਉਹਨੂੰ ਖੁੱਲ੍ਹ ਦੇ ਰਹੀ ਹੈ, ਉਹਨੂੰ ਗੱਲ ਕਰਨ ਦਾ ਦੱਸ ਰਹੀ ਹੈ, ਉਹਨੂੰ ਆਪਣੀ ਕਲੀਅਰੈਂਸ ਦੇਣ ਦਾ ਟਾਈਮ ਦੇ ਰਹੀ ਹੈ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਇਹ ਤਾਂ ਨਹੀਂ ਹੋਇਆ ਹੋਣਾ ਉਹਦੀ ਇੰਟਰਵਿਊ ਤੋਂ ਬਾਅਦ ਉਹਦੀ ਜ਼ਮਾਨਤ ਕੈਂਸਲ ਕਰਕੇ ਉਹਨੂੰ ਜੇਲ੍ਹ ਲੈ ਗਏ ਹੁਣ। ਇਹ ਜ਼ਰੂਰ ਹੋ ਗਿਆ ਹੋਣਾ ਕਿ ਉਹਦੀ ਇੰਟਰਵਿਊ ਹੋਣ ਦੇ ਨਾਲ ਉਹਦੇ ਜਿੱਥੇ ਦੋ ਗਨਮੈਨ ਸੀ ਉੱਥੇ ਚਾਰ ਕਰਤੇ ਹੋਣ ਕਿ ਉਹਦੀ ਜਾਨ ਨੂੰ ਖਤਰਾ ਹੈ।
ਮਤਲਬ ਕਿ ਉਹਨੂੰ ਸਿਕਿਉਰਿਟੀ ਦੇ ਦਿੱਤੀ ਗਈ।
ਆਬਵੀਅਸ ਜਿਹੀ ਗੱਲ ਹੈ, ਕਰਦੇ ਆ, ਇਹਨਾਂ ਨੇ ਕਿਹੜਾ ਕੀਤੀ ਨਹੀਂ ਉੱਥੇ ਜਿਹੜੇ ਫਰੀਦਕੋਟ ਡਿਸਟ੍ਰਿਕਟ ਦੇ ਹੋਰ ਆ ਜਿਹੜੇ ਫੜੇ ਹੋਏ ਆ ਜਾਂ ਜਿਹੜਿਆਂ ਤੇ ਕੇਸ ਚੱਲ ਰਿਹਾ, ਉਹਨਾਂ ਦੇ ਨਾਲ ਚਾਰ ਚਾਰ ਤਿੰਨ ਤਿੰਨ ਗਨਮੈਨ ਹੈਗੇ ਆ ਨਾ। ਸੋ ਗੱਲ ਤਾਂ ਇਹ ਆਉਂਦੀ ਆ ਕਿ ਕਾਨੂੰਨ ਕੀ ਕਰ ਰਿਹਾ। ਜਿੱਥੇ Bhagwant Mann ਕਹਿੰਦੇ ਹੁੰਦੇ ਸੀ ਕਿ ਧਰਨਿਆਂ ਦੇ ਵਿੱਚ ਆ ਕੇ, ਸਾਡੇ ਹੀ ਧਰਨਿਆਂ 'ਚ ਆਉਂਦੇ ਹੁੰਦੇ ਸੀ ਨਾ, ਇਹੀ ਆਮ ਲੋਕਾਂ ਦੇ ਸਿੱਖਾਂ ਦੇ ਧਰਨਿਆਂ 'ਚ ਹੀ ਆ ਕੇ ਕਹਿੰਦੇ ਹੁੰਦੇ ਸੀ ਨਾ ਵੀ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਪਾਵਰ ਬਖਸ਼ਣ। ਤੇ ਅੱਜ ਗੁਰੂ ਸਾਹਿਬ ਨੇ ਤਾਂ ਕਿਰਪਾ ਕਰਤੀ, ਪਾਵਰ ਬਖਸ਼ਤੀ, ਪਰ ਤੁਸੀਂ ਉਸ ਦੇ ਉੱਤੇ ਕੀ ਕੀਤਾ? ਤੁਹਾਡੇ ਕੌਮੀ ਕਨਵੀਨਰ ਜਿਹੜੇ ਆ ਅਰਵਿੰਦ ਕੇਜਰੀਵਾਲ, ਉਹ ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਉਤਰਨ ਸਾਰ ਕਹਿੰਦੇ ਆ ਵੀ ਸਾਡਾ ਪਹਿਲਾ ਮਸਲਾ ਹੋਊਗਾ 24 ਘੰਟਿਆਂ ਦੇ ਵਿੱਚ ਬੇਅਦਬੀ ਵਾਲੇ ਦੋਸ਼ੀਆਂ ਤੇ ਕਾਰਵਾਈ ਹੋਊਗੀ। ਪਰ ਮੈਨੂੰ ਲੱਗਦਾ ਉਹਨਾਂ ਨੇ 24 ਘੰਟਿਆਂ 'ਚ ਇਹ ਡਿਸੀਜਨ ਲਿਆ ਹੋਣਾ ਕਿ ਬੇਅਦਬੀ ਵਾਲੇ ਕਿਸੇ ਵੀ ਬੰਦੇ ਤੇ ਕਾਰਵਾਈ ਨਹੀਂ ਕਰਨੀ।
ਕੀ ਲੱਗਦਾ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਸਰਕਾਰ ਕੋਈ ਹੋਰ ਮੁੱਦਾ ਹੁੰਦਾ ਹੈ ਤੇ ਸੁਪਰੀਮ ਕੋਰਟ, ਹਾਈ ਕੋਰਟ ਚਲੀ ਜਾਂਦੀ ਹੈ, ਤੇ ਹੁਣ ਸਰਕਾਰ ਵੱਲੋਂ ਇੱਦਾਂ ਦਾ ਤੁਹਾਨੂੰ ਲੱਗਦਾ ਕਿ ਅੱਗੇ ਕੋਈ ਜਿਹੜਾ ਸਟੈਪ ਚੱਕਿਆ ਜਾਏਗਾ ਜਾਂ ਫਿਰ ਤੁਸੀਂ ਹੁਣ ਸੁਪਰੀਮ ਕੋਰਟ ਦਾ ਰਸਤਾ ਜਿਹੜਾ ਤੈਅ ਕਰੋਗੇ?
ਜਾਂਦੀ ਹੈ, ਬਿਲਕੁਲ ਜਾਂਦੀ ਹੈ। ਦੇਖੋ, ਨਿੱਜੀ ਕਿੜਾਂ ਕੱਢਣ ਦੇ ਲਈ ਮੈਂ ਕਿਸੇ ਦੀ ਇਹ ਨਹੀਂ ਕਹੂੰਗਾ ਕਿ ਆਪਾਂ ਸਾਈਡ ਲੈ ਕੇ ਗੱਲ ਕਰਦੇ ਹਾਂ, ਪਰ ਗੱਲ ਇਹ ਆ ਕਿ ਜਦੋਂ ਕਿਸੇ ਨਾਲ ਤੁਹਾਡੀ ਨਿੱਜੀ ਰੰਜਿਸ਼ ਹੁੰਦੀ ਆ, ਪਿੱਛੇ ਜੇ ਇੱਕ ਨਿਊਜ਼ਪੇਪਰ ਦੇ ਨਾਲ ਹੋਈ, ਉਹਦੇ ਖਿਲਾਫ ਉਹ ਸੁਪਰੀਮ ਕੋਰਟ ਤੱਕ ਗਏ। ਸੁਪਰੀਮ ਕੋਰਟ ਦਾ ਕੋਈ ਵੀ ਵਕੀਲ ਆ, ਚਾਹੇ ਇੱਕ ਦੋਸ਼ੀ ਜਾਂਦੇ ਆ ਜਾਂ ਸਰਕਾਰ ਜਾਂਦੀ ਆ, ਮੈਨੂੰ ਨਹੀਂ ਲੱਗਦਾ ਉਹ 20-25 ਲੱਖ ਤੋਂ ਘੱਟ ਚਾਰਜਸ ਕਰਦੇ ਹੋਣਗੇ ਪਰ ਹੀਅਰਿੰਗ। ਉਹਦੇ ਖਿਲਾਫ ਤਾਂ ਅਸੀਂ ਜਾ ਸਕਦੇ ਹਾਂ, ਸਰਕਾਰੀ ਪੈਸਾ ਉਡਾ ਸਕਦੇ ਹਾਂ, ਪਰ ਜਿੱਥੇ ਸਿੱਖਾਂ ਦੇ ਸੈਂਟੀਮੈਂਟਲ ਜੁੜੇ ਹੋਣ, ਜਿਹੜੇ ਵਿਸ਼ੇ ਦੇ ਉੱਤੇ ਤੁਹਾਡੀ ਸਰਕਾਰ ਆਈ ਹੋਵੇ, ਉਹ ਦੋਸ਼ੀਆਂ ਨੂੰ ਤੁਸੀਂ ਚੈਲੰਜ ਕਰਨ ਲਈ ਹਾਈ ਕੋਰਟ ਦਾ ਡਬਲ ਬੈਂਚ ਨਹੀਂ ਹੈਗਾ ਤੁਹਾਡੇ ਕੋਲ, ਉੱਥੇ ਨਹੀਂ ਕਰ ਸਕਦੇ, ਉੱਥੇ ਵੀ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਤੁਸੀਂ ਸੁਪਰੀਮ ਕੋਰਟ ਆ, ਉੱਥੇ ਵੀ ਨਹੀਂ ਗਏ। ਉਹ ਫਿਰ ਜਦੋਂ ਤੁਹਾਡੇ ਵਰਗਾ ਭਰਾ ਕੋਈ ਉਹਨੂੰ ਸਵਾਲ ਪੁੱਛਦੇ ਆ ਕਿ ਵੀ ਬੇਅਦਬੀਆਂ ਦੇ ਉੱਤੇ ਕੀ ਹੋਇਆ, ਉਹ ਕਹਿੰਦੇ ਸਾਡਾ ਮਸਲਾ ਹੀ ਨਹੀਂ ਇਹ ਕੇਸ ਸਾਡੇ ਧਿਆਨ 'ਚ ਨਹੀਂ ਹੈਗਾ। ਸੋ ਲੱਖ ਦੀ ਲਾਹਨਤ ਆ ਯਾਰ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਇਸ ਕੇਸ ਦੇ ਉੱਤੇ ਆਏ ਹੋਣ ਤੇ ਉਹ ਕਹਿਣਾ ਸਾਡੇ ਧਿਆਨ 'ਚ ਨਹੀਂ ਹੈਗਾ। ਅਸੀਂ ਉਹ ਧਿਆਨ 'ਚ ਲਿਆਉਣ ਦੇ ਲਈ, ਉਹਨਾਂ ਦੀਆਂ ਕਮੀਆਂ ਦੱਸਣ ਦੇ ਲਈ ਲੋਕਾਂ ਦੇ ਵਿੱਚ ਇਹ ਗੱਲਾਂ ਰੱਖੀਆਂ, ਤੁਹਾਡੇ ਮਾਧਿਅਮ ਰਾਹੀਂ ਰੱਖੀਆਂ, ਤਾਂ ਜਿਹਦੇ ਨਾਲ ਮੈਂ ਸਮਝਦਾ ਕਿ ਲੋਕ ਬਖੂਬੀ ਜਾਣਨਗੇ, ਵਾਚਣਗੇ। ਤੇ ਇੱਕ ਜਿਵੇਂ ਜਸਟਿਸ ਰਣਜੀਤ ਸਿੰਘ ਹੋਣਾ ਦੀ ਵੀ ਇੱਕ ਦੋ ਦਿਨ ਪਹਿਲਾਂ ਇੰਟਰਵਿਊ ਆਈ, ਉਹ 'ਚ ਵੀ ਬਹੁਤ ਸਾਰੇ ਤੱਥ ਹੈ ਜਿਹੜੇ ਉਹਨਾਂ ਨੇ ਸਰਕਾਰਾਂ ਦੀ ਨੈਗਲੀਜੈਂਸੀ ਦੇ ਸਾਹਮਣੇ ਕੀਤੇ ਆ। ਉਹ ਚਾਹੇ ਕੋਈ ਵੀ ਸਰਕਾਰ ਹੋਵੇ, ਚਾਹੇ ਪਿਛਲੀਆਂ 'ਚ ਹੋਵੇ, ਚਾਹੇ ਹੋਣ ਵਾਲੀਆਂ ਹੋਵੇ, ਉਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਸਾਹਮਣੇ ਪਬਲਿਕ 'ਚ ਰੱਖੀਆਂ, ਉਸੇ ਤਰ੍ਹਾਂ ਹੀ ਅਸੀਂ ਪਬਲਿਕ ਡੋਮੇਨ ਦੇ ਵਿੱਚ ਰੱਖਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਤੇ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਜਿਹੜੀਆਂ ਉਹ ਦੱਸੀਆਂ, ਜਿਹੜੀਆਂ ਇਹ ਕਹਿੰਦੇ ਸੀਗੇ ਅਸੀਂ ਬਹੁਤ ਵੱਡੇ ਛੇਤੀ ਇਨਸਾਫ ਕਰਾਂਗੇ, ਉਹ ਇਨਸਾਫ ਦੇ ਲਾਗੇ ਚਾਗੇ ਵੀ ਨਹੀਂ ਹੈਗੇ।
ਸਿੱਟ ਵੀ ਬਣਾਈ ਗਈ ਸੀ, ਸਿੱਟ ਦੇ ਵਿੱਚ ਰਿਪੋਰਟ 'ਚ ਜ਼ਿਕਰ ਵੀ ਹੋਇਆ ਸੀਗਾ, ਕਿਉਂਕਿ ਅਗਰ ਗੱਲ ਕਰੀਏ ਤਾਂ ਇਸ ਸਮੇਂ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਤੋਂ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਵੀ ਇਸ ਨੂੰ ਲੈ ਕੇ ਜਿਹੜਾ ਕਾਫੀ ਮਾਮਲਾ ਚੁੱਕਿਆ ਸੀ। ਤੁਹਾਨੂੰ ਲੱਗ ਰਿਹਾ ਹੈ ਕਿ
ਸਭ ਤੋਂ ਵੱਡਾ ਗੁੰਮਰਾਹ ਜਿਹੜਾ ਕੀਤਾ ਗਿਆ ਨਾ, ਉਹ ਦੇਖੋ ਲੋਕਾਂ ਨੂੰ ਇਸ ਵਿਸ਼ੇ ਦੇ ਉੱਤੇ, ਬੇਅਦਬੀ ਦੇ ਉੱਤੇ ਇਕੱਲਾ ਇਹ ਨਹੀਂ ਆ ਵੀ ਇੱਕ ਕੰਵਰ ਵਿਜੇ ਪ੍ਰਤਾਪ ਹੀ ਸੀ। ਕੰਵਰ ਵਿਜੇ ਪ੍ਰਤਾਪ ਇਕੱਲੇ ਗੋਲੀकांड ਤੇ ਸੀ, ਉਹ ਵੀ ਬਹਿਬਲ ਕਲਾਂ ਤੇ। ਉਹਨਾਂ ਨੂੰ ਇੰਨਾ ਕੁ ਉਭਾਰਿਆ ਗਿਆ ਕਿ ਉਹ ਸਾਰਾ ਕੇਸ ਹੀ ਆਪਾਂ ਉਹਨਾਂ ਦੇ ਸਪੁਰਦ ਕਰਤਾ ਵੀ ਖਣੀ ਉਹੀ ਕਰ ਰਹੇ ਆ। ਇੱਥੇ ਤਿੰਨ ਸਿੱਟਾਂ ਬਣੀਆਂ, ਬੇਅਦਬੀ ਤੇ ਅਲੱਗ ਆ, ਦੋ ਗੋਲੀकांड ਹੋਇਆ ਕੋਟਕਪੂਰਾ ਤੇ ਬਹਿਬਲ ਕਲਾਂ, ਉਹਨਾਂ ਦੋਵਾਂ ਤੇ ਅਲੱਗ-ਅਲੱਗ ਸੀ। ਬੇਅਦਬੀ ਦੀਆਂ ਸਿੱਟਾਂ ਵੀ ਸਮੇਂ ਦੇ ਹਿਸਾਬ ਨਾਲ ਬਦਲਦੀਆਂ ਰਹੀਆਂ, ਉਸੇ ਤਰ੍ਹਾਂ ਹੀ ਗੋਲੀकांड ਦੀਆਂ ਵੀ ਬਦਲਦੀਆਂ ਰਹੀਆਂ। ਉਹ ਸਿਰਫ ਇੱਕ ਸਿੱਟ ਦੇ ਸੀਗੇ ਬਹਿਬਲ ਕਲਾਂ ਦੇ। ਬਹਿਬਲ ਕਲਾਂ ਸਿੱਟ ਦੇ ਵਿੱਚ ਜੋ ਉਹਨਾਂ ਨੇ ਚਲਾਨ ਦਿੱਤੇ, ਉਹ ਮੈਂ ਪਿਛਲੀਆਂ ਗੱਲਾਂ ਦੇ ਵਿੱਚ ਵੀ ਦੱਸ ਚੁੱਕਿਆ, ਹੁਣ ਅਸੀਂ ਨਹੀਂ ਗੱਲ ਕਰਨਾ ਚਾਹੁੰਦੇ। ਤਾਂ ਮੈਨੂੰ ਲੱਗਦਾ ਉਹਦੇ ਤੇ ਕਲੀਅਰੈਂਸ ਕੱਲ੍ਹ ਪਰਸੋਂ ਜਸਟਿਸ ਰਣਜੀਤ ਸਿੰਘ ਉਹਨਾਂ ਨੇ ਵੀ ਦਿੱਤੀ ਆ ਕਿ ਜਿੱਡਾ ਕੁ ਉਹਨਾਂ ਨੇ ਫੇਲੀਅਰ ਰੱਖਿਆ ਉਸ ਕੇਸ ਦੇ ਵਿੱਚ ਡੈਮੇਜ ਕਰਨ ਦੇ ਲਈ, ਉਹਨਾਂ ਕਿਸੇ ਹੋਰ ਨੇ ਨਹੀਂ ਰੱਖਿਆ ਹੋਣਾ। ਸੋ ਕਦੇ ਵੀ ਮੈਂ ਸਮਝਦਾ ਕਿ ਜਿਹੜੀ ਸਰਕਾਰ 24 ਘੰਟਿਆਂ 'ਚ ਕਹਿ ਕੇ ਆਈ ਸੀ, ਉਹ ਇਹਨਾਂ ਦੇ ਨਾਂ ਤੇ ਕਹਿ ਕੇ ਆਈ ਸੀ ਤੇ ਅੱਜ ਕੱਖ ਨਹੀਂ ਕਰ ਰਹੀ। ਸੋ ਸਾਡਾ ਜਿਹੜਾ ਏਜੰਡਾ ਸਾਫ਼ ਸੀ, ਕਲੀਅਰ ਸੀ ਕਿ ਪ੍ਰਦੀਪ ਨੇ ਤੁਹਾਨੂੰ ਚੈਲੰਜ ਕੀਤਾ, ਤੁਸੀਂ ਸਾਨੂੰ ਫੜ ਨਹੀਂ ਸਕੇ। ਦੋ ਹਜੇ ਵੀ ਭਗੌੜੇ ਨੇ, ਤਿੰਨ ਸਰਸੇ ਵਾਲਾ ਹਜੇ ਵੀ ਇੱਥੇ ਹੀ ਆ, ਹਨੀਪ੍ਰੀਤ ਹਜੇ ਵੀ ਬਾਹਰ ਆ। ਉਹਨੇ ਸਾਰਾ ਤੁਹਾਨੂੰ ਚੈਲੰਜ ਕੀਤਾ, ਤੁਸੀਂ ਉਹਦੇ ਤੇ ਕਾਰਵਾਈਆਂ ਕਰੋ। ਜਿਹੜੇ ਸਿੱਖਾਂ ਦੇ ਇੰਟਰਨਲ ਮਸਲੇ ਆ, ਤੁਸੀਂ ਉਹਦੇ ਤੇ ਇੰਟਰਫੇਅਰ ਕਰਨ ਦੀ ਬਜਾਏ ਜਿਹੜੇ ਤੁਹਾਡੇ ਕਾਨੂੰਨੀ ਆ, ਤੁਸੀਂ ਉਹਨਾਂ ਤੇ ਗੱਲਾਂ ਕਰੋ।
ਕੀ ਲੱਗ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਇਨਸਾਫ ਨਹੀਂ ਮਿਲ ਪਾ ਰਿਹਾ ਹੈ, ਹੁਣ ਕਿਵੇਂ ਉਮੀਦ ਜਤਾਉਂਗੇ ਕਿ ਇਨਸਾਫ ਮਿਲੇਗਾ ਜਾਂ ਫਿਰ ਹੁਣ ਇਹ ਲੜਾਈ ਜਿਹੜੀ ਖੁਦ ਲੜੋਗੇ, ਖੁਦ ਜਿਹੜਾ ਕਾਨੂੰਨੀ ਜਿਹੜਾ ਕੰਡਾ ਪੂਰਾ ਅਪਣਾਉਂਗੇ, ਜਿਹੜਾ ਅਦਾਲਤ ਦਾ ਦਰਵਾਜ਼ਾ ਖੜਕਾਉਂਗੇ?
ਨਹੀਂ, ਅਸੀਂ ਖੁਦ ਅਸੀਂ ਪਹਿਲਾਂ ਵੀ ਲੜ ਰਹੇ ਹਾਂ ਕਾਨੂੰਨੀ, ਹੁਣ ਵੀ ਲੜਾਂਗੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜਿਹੜੇ ਜਥੇਬੰਦੀਆਂ ਦੇ ਪਹਿਲੇ ਦਿਨ ਤੋਂ ਸਾਡੇ ਨਾਲ ਇਸ ਵਿਸ਼ੇ ਦੇ ਉੱਤੇ ਕੰਮ ਕਰ ਰਹੇ ਆ, ਉਹਨਾਂ ਦੇ ਨਾਲ ਰਲ ਕੇ ਅੱਗੇ ਚੈਲੰਜ ਵੀ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਪੱਧਰ ਤੇ ਪ੍ਰੋਟੈਸਟ ਵੀ ਉਲੀਕਾਂਗੇ ਸਾਰੀਆਂ ਜਥੇਬੰਦੀਆਂ ਦੇ ਨਾਲ।
ਸੋ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਅਸਲ ਮੁੱਦਿਆਂ ਦੇ ਉੱਤੇ ਜਿਹੜਾ ਅਦਾਲਤ ਦਾ ਦਰਵਾਜ਼ਾ ਨਹੀਂ ਖੜਕਾਇਆ ਜਾਂਦਾ, ਖਾਸ ਕਰ ਜਿਹੜੀ ਬੇਅਦਬੀਆਂ ਹੋਈਆਂ ਨੇ, ਕੋਟਕਪੂਰਾ ਗੋਲੀਕਾਂਡ ਹੋਇਆ ਹੈ, ਕਿਤੇ ਵੀ ਸਰਕਾਰ ਸਟੈਂਡ ਲੈਂਦੀ ਦਿਖਾਈ ਨਹੀਂ ਦੇ ਰਹੀ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ ਅਗਲਾ ਜਿਹੜਾ ਸਟੈਪ ਹੈ ਉਹ ਜ਼ਰੂਰ ਦੱਸਣਗੇ ਕਿ ਅੱਗੇ ਕਿਵੇਂ ਜਿਹੜਾ ਬੇਅਦਬੀ ਨੂੰ ਲੈ ਕੇ ਆਰੋਪੀਆਂ ਦੇ ਖਿਲਾਫ ਕਿਵੇਂ ਜਿਹੜਾ ਇਹਨਾਂ ਵੱਲੋਂ ਅੱਗੇ ਕਾਰਵਾਈ ਕੀਤੀ ਜਾਏਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।